ਹਾਂਜੀ, ਆਪਾਂ ਹਾਜ਼ਰ ਹਾਂ ਜੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ Punjab ਦੇ ਵਿੱਚ ਆਉਣ ਵਾਲੀਆਂ ਨਵੀਆਂ ਭਰਤੀਆਂ ਦੀ, ਜਿਸ ਦੇ ਵਿੱਚ ਗੱਲ ਕਰਾਂਗੇ ਆਪਾਂ ETT ਦੀ, Master Cadre ਦੀ, ਲੈਕਚਰਰ ਭਰਤੀ ਦੀ, PTI ਦੀ ਤੇ ਇਸ ਦੇ ਨਾਲ ਹੀ ਗੱਲ ਕਰਾਂਗੇ ਜੀ NTT ਦੀ ਭਰਤੀ ਦੀ। Punjab ਦੇ ਵਿੱਚ ਕੁੱਲ ਕਿੰਨੀਆਂ ਪੋਸਟਾਂ ਫਿਲਹਾਲ ਖਾਲੀ ਪਈਆਂ ਨੇ, ਕਿਹੜੀਆਂ-ਕਿਹੜੀਆਂ ਪੋਸਟਾਂ ਨਵੀਆਂ ਆਉਣਗੀਆਂ, ਕਿੰਨੀਆਂ ਕੁ ਭਰਤੀਆਂ ਜਿਹੜੀਆਂ ਨੇ ਹੋਰ ਦੇਖਣ ਨੂੰ ਮਿਲਣਗੀਆਂ ਤੇ ਕਦੋਂ ਤੱਕ ਇਹਨਾਂ ਦੇ ਨੋਟੀਫਿਕੇਸ਼ਨ ਜਿਹੜੇ ਨੇ ਉਹ ਜਾਰੀ ਹੋਣਗੇ, ਇਹਨਾਂ ਸਾਰੇ ਪੁਆਇੰਟਸ ਨੂੰ ਲੈ ਕੇ ਆਪਾਂ ਜਿਹੜੀ ਗੱਲ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ। ਟੀਚਿੰਗ ਦੇ ਰਿਲੇਟਡ ਹਰ ਪ੍ਰਕਾਰ ਦੀ ਅਪਡੇਟ ਲੈਣ ਦੇ ਲਈ ਤੁਸੀਂ ਇਸ ਚੈਨਲ ਦੇ ਨਾਲ ਜਿਹੜਾ ਜੁੜ ਸਕਦੇ ਹੋ। ਤੁਹਾਨੂੰ ਟਾਈਮ ਟੂ ਟਾਈਮ ਜਿਹੜੀ ਅਪਡੇਟ ਹੈ ਉਸ ਚੈਨਲ ਦੇ ਰਾਹੀਂ ਮਿਲ ਸਕਦੀ ਹੈ। ਤਾਂ ਆਓ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ETT ਤੇ Master Cadre ਦੀ ਭਰਤੀ। ਦੇਖੋ ਜੀ, ETT ਤੇ Master Cadre ਦੀ ਭਰਤੀ ਜਿਹੜੀ ਹੈ ਉਹ ਜਲਦੀ ਆਉਣ ਵਾਲੀ ਹੈ, ਲੇਕਿਨ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸ ਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਆਫਟਰ PSTET out ਕੀਤਾ ਜਾਏਗਾ, ਠੀਕ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ 2024 ਦੇ ਵਿੱਚ PSTET conduct ਕਰਾਇਆ ਜਾਣਾ ਹੈ। ਜਦੋਂ PSTET conduct ਹੋਏਗਾ, ਉਸ ਤੋਂ ਬਾਅਦ ਹੀ Master Cadre ਤੇ ETT ਦੀ ਭਰਤੀ ਤੁਹਾਨੂੰ ਦੇਖਣ ਨੂੰ ਮਿਲੇਗੀ। ਦੂਜੀ ਗੱਲ ਕਰ ਲਈਏ ਜੀ ਆਪਾਂ NTT ਦੀ ਭਰਤੀ ਦੀ। ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਮੈਡਮ, ਕੀ NTT ਦੀ ਭਰਤੀ ਆਏਗੀ ਜਾਂ ਨਹੀਂ? ਤਾਂ ਬਿਲਕੁਲ ਆਏਗੀ ਜੀ। ਜਿਵੇਂ ਤੁਹਾਨੂੰ ਪਤਾ ਹੈ ਕਿ Punjab ਦੇ ਜਿੰਨੇ ਵੀ ਸਰਕਾਰੀ ਸਕੂਲ ਨੇ, ਪ੍ਰਾਇਮਰੀ ਸਕੂਲ ਦੀ ਆਪਾਂ ਗੱਲ ਕਰ ਰਹੇ ਹਾਂ, ਉਹਦੇ ਵਿੱਚ ਜਿਹੜੀਆਂ ਨੇ ਨਵੀਆਂ ਕਲਾਸਿਸ ਐਡ ਕੀਤੀਆਂ ਗਈਆਂ ਨੇ ਨਰਸਰੀ। ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਇਸ ਨਵੇਂ ਸੈਸ਼ਨ ਤੋਂ ਪਹਿਲਾਂ ਸਰਕਾਰੀ ਸਕੂਲਾਂ ਦੇ ਵਿੱਚ ਨਰਸਰੀ ਨਹੀਂ ਹੁੰਦੀ ਸੀ, LKG, UKG ਹੁੰਦੀਆਂ ਸੀ ਪ੍ਰੀ ਪ੍ਰਾਇਮਰੀ ਕਲਾਸਾਂ, ਲੇਕਿਨ ਹੁਣ ਇਸ ਸੈਸ਼ਨ ਤੋਂ ਜਿਹੜੀ ਨਰਸਰੀ ਕਲਾਸ ਜਿਹੜੀ ਆ ਉਹ ਸਟਾਰਟ ਕਰ ਦਿੱਤੀ ਗਈ ਹੈ। ਤਾਂ ਉਹਦੇ ਲਈ ਵੀ ਡਿਪਾਰਟਮੈਂਟ ਵੱਲੋਂ ਜਿਹੜੀ NTT ਦੀ ਭਰਤੀ ਹੈ ਉਹ ਜਲਦੀ ਆਊਟ ਕੀਤੀ ਜਾਏਗੀ ਜੀ, ਠੀਕ ਹੈ। ਲਗਭਗ 7000 ਪਲੱਸ ਪੋਸਟਾਂ ਜਿਹੜੀਆਂ ਨੇ ਤੁਹਾਨੂੰ NTT ਦੀ ਦੇਖਣ ਨੂੰ ਮਿਲਣਗੀਆਂ। ਗੱਲ ਕਰ ਲਈਏ ਕਿ ਲੈਕਚਰਰ ਦੀ ਭਰਤੀ ਕਦੋਂ ਆਊਟ ਹੋਏਗੀ, ਤਾਂ ਦੇਖੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ Punjab ਦੇ ਵਿੱਚ ਬਹੁਤ ਸਾਰੀਆਂ ਪੋਸਟਾਂ ਖਾਲੀ ਪਈਆਂ ਨੇ ਅਲੱਗ-ਅਲੱਗ ਟਾਈਪ ਦੀਆਂ। ਤੁਸੀਂ ਮੀਟਿੰਗ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਵੀ ਦੇਖਿਆ ਹੋਏਗਾ ਜੀ। ਇਹ ਤੁਸੀਂ ਦੇਖ ਸਕਦੇ ਹੋ ਜੀ ਸਕਰੀਨ ਤੇ, ਜਿਹੜੀ PTI ਦੀ ਭਰਤੀ ਹੈ, ਠੀਕ ਹੈ, ਉਹਦਾ ਜੋ ਵੀ ਪ੍ਰੋਸੈਸ ਹੈ ਉਹਦੀ ਰਿਪੋਰਟ ਜਿਹੜੀ ਹੈ ਮੰਗੀ ਗਈ ਹੈ, ਠੀਕ ਹੈ। ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜੀ ਹੈ ਮਾਨਯੋਗ ਸਿੱਖਿਆ ਮੰਤਰੀ ਦੀ ਮੀਟਿੰਗ ਹੋਣ ਜਾ ਰਹੀ ਹੈ ਜੀ 19 ਜੂਨ ਨੂੰ, ਜਿਸ ਦੇ ਵਿੱਚ ਨਵੀਆਂ ਪੋਸਟਾਂ ਦੀ ਗੱਲ ਕੀਤੀ ਜਾਏਗੀ, ਪਲੱਸ ਗੱਲ ਕੀਤੀ ਜਾਏਗੀ ਕਿ ਫਿਲਹਾਲ ਜਿਹੜੀਆਂ Punjab ਦੇ ਵਿੱਚ Master Cadre ਦੀਆਂ ਕਿੰਨੀਆਂ ਪੋਸਟਾਂ ਜਿਹੜੀਆਂ ਨੇ ਖਾਲੀ ਨੇ, ETT ਦੀਆਂ ਕਿੰਨੀਆਂ ਖਾਲੀ ਨੇ, ਠੀਕ ਹੈ, ਕਿੰਨੀਆਂ ਪੋਸਟਾਂ ਜਿਹੜੀਆਂ ਨੇ ਫਿਲਹਾਲ ਪ੍ਰਮੋਸ਼ਨਾਂ ਹੋਣ ਵਾਲੀਆਂ ਨੇ ਜਿਨ੍ਹਾਂ ਦੀਆਂ, ਠੀਕ ਹੈ ਜੀ। ਜਿਵੇਂ ਕਿ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ ਜੀ, ਪ੍ਰਾਇਮਰੀ ਵਿੰਗ ਦੀਆਂ ਜ਼ਿਲ੍ਹਾ ਪੱਧਰ 'ਤੇ ਜਿਹੜੀਆਂ ਨੇ ETT ਤੋਂ HT ਦੀਆਂ ਪ੍ਰਮੋਸ਼ਨਾਂ ਹੋਣ ਜਾ ਰਹੀਆਂ ਨੇ। CHT ਦੀ ਪ੍ਰਮੋਸ਼ਨਾਂ ਦਾ ਜਿੰਨਾ ਵੀ ਕੰਮ ਹੈ ਉਹ 25 ਜੂਨ ਤੱਕ ਜਿਹੜਾ ਕੰਪਲੀਟ ਕੀਤਾ ਜਾਣਾ ਹੈ, ਠੀਕ ਹੈ। ਉਸ ਤੋਂ ਬਾਅਦ ਕੀ ਹੋਏਗਾ? ਉਸ ਤੋਂ ਬਾਅਦ ਦੇਖੋ, ਪ੍ਰੋਪਰ ਦੇਖਿਆ ਜਾਏਗਾ ਕਿ ਕਿੰਨੀਆਂ ਪੋਸਟਾਂ ਜਿਹੜੀਆਂ ਨੇ ਫਿਲਹਾਲ ਖਾਲੀ ਨੇ ਪ੍ਰਮੋਸ਼ਨਾਂ ਤੋਂ ਬਾਅਦ ਵੀ, ਠੀਕ ਹੈ, ਚਾਹੇ ਉਹ Master Cadre ਦੀਆਂ ਹੋਣ, ਲੈਕਚਰਰ ਦੀਆਂ ਹੋਣ। PTI ਦੀ ਵੀ ਜਿਹੜੀ ਪੁਰਾਣੀ ਭਰਤੀ ਚੱਲ ਰਹੀ ਹੈ 2000 ਦੀ, ਉਹ ਵੀ ਜਿਹੜੀ ਹੈ ਜਲਦੀ ਕੰਪਲੀਟ ਹੋਏਗੀ। ਇਸ ਦੇ ਨਾਲ ਹੀ NTT ਦੀਆਂ ਪੋਸਟਾਂ ਵੀ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਕਲੀਅਰ ਹੈ? ਯਾਨੀ ਨਵੀਂ ਭਰਤੀ ਆਉਣ ਤੋਂ ਪਹਿਲਾਂ ਜਿਹੜੀਆਂ ਇਹ ਪ੍ਰਮੋਸ਼ਨਸ ਨੇ ਉਹ ਕੀਤੀਆਂ ਜਾਣੀਆਂ ਨੇ। ਇਹਦੇ ਰਿਗਾਰਡਿੰਗ ਇੱਕ ਮੀਟਿੰਗ ਵੀ ਰੱਖੀ ਗਈ ਹੈ ਜੀ, ਜਿਹੜੀ ਹੈਗੀ ਆ 19 ਜੂਨ ਨੂੰ। ਸਿੱਖਿਆ ਮੰਤਰੀ ਜੀ ਵੱਲੋਂ ਜਿਹੜੀ ਇਹ ਮੀਟਿੰਗ ਹੈ ਕੀਤੀ ਜਾਏਗੀ। ਉਸ ਤੋਂ ਬਾਅਦ ਤੁਹਾਨੂੰ ਪਤਾ ਹੈ ਕਿ PSTET ਆਉਣ ਵਾਲਾ ਹੈ ਜੀ। PSTET ਜਦੋਂ ਹੀ ਕੰਡਕਟ ਕਰਾਇਆ ਜਾਏਗਾ, ਉਸ ਤੋਂ ਬਾਅਦ ਜਿਹੜੀਆਂ ਤੁਹਾਨੂੰ ਨਵੀਆਂ Master Cadre ਦੀਆਂ ਤੇ ETT ਦੀਆਂ ਪੋਸਟਾਂ ਜਿਹੜੀਆਂ ਨੇ ਦੇਖਣ ਨੂੰ ਮਿਲਣਗੀਆਂ ਹੀ ਮਿਲਣਗੀਆਂ।
ਕਲੀਅਰ ਹੈ ਜੀ? ਬਾਕੀ ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਮੈਡਮ, ਲੈਕਚਰਰ ਦੀ ਭਰਤੀ ਦੇ ਲਈ ਕਿੰਨੇ ਐਗਜ਼ਾਮ ਕੰਡਕਟ ਕਰਾਏ ਜਾਣਗੇ? ਤਾਂ ਦੇਖੋ, ਲੈਕਚਰਰ ਦੀ ਭਰਤੀ ਦੇ ਲਈ ਵੀ ਸਿਰਫ ਇੱਕ ਹੀ ਐਗਜ਼ਾਮ ਹੋਏਗਾ, ਠੀਕ ਹੈ। ਜਦੋਂ ਹੀ ਇਹਦੇ ਰਿਗਾਰਡਿੰਗ ਕੋਈ ਆਫੀਸ਼ੀਅਲ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਉਹ ਜ਼ਰੂਰ ਸਾਂਝੀ ਕਰਾਂਗੇ, ਠੀਕ ਹੈ। ਬਹੁਤ ਜਲਦ ਜਿਹੜੀਆਂ ਇਹ ਪ੍ਰਮੋਸ਼ਨਾਂ ਹੋ ਕੇ ਜਿੰਨੀਆਂ ਵੀ ਪੋਸਟਾਂ ਫਿਰ ਖਾਲੀ ਬਚਣਗੀਆਂ, ਫਿਲਹਾਲ ਕਈ ਸਕੂਲ ਇਹੋ ਜਿਹੇ ਨੇ, ਹੈ ਨਾ, ਕਈ ਬਲੋਕ ਇਹੋ ਜਿਹੇ ਨੇ ਜਿਹੜੇ ਹਲੇ ਫਿਲਹਾਲ ਖਾਲੀ ਨੇ, ਕਾਫੀ ਹੱਦ ਤੱਕ ਖਾਲੀ ਨੇ। ਤਾਂ ਹੀ ਹੁਣ ਦੇਖੋ, ETT ਦੀ ਪਹਿਲਾਂ 23 64 ਭਰਤੀ ਕੰਪਲੀਟ ਕੀਤੀ ਜਾਏਗੀ, ਉਸ ਤੋਂ ਬਾਅਦ 5994 ਭਰਤੀ ਹੈ, ਹੈ ਨਾ, then ਆਪਣਾ ਜਿਹੜਾ ਮਾਸਟਰ ਕੈਡਰ ਦੀਆਂ ਪ੍ਰਮੋਸ਼ਨਸ ਨੇ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ ਜੀ। ਦੇ PSTET ਦੀ ਜਿਹੜੀ ਸੰਭਾਵਨਾ ਹੈ ਉਹ ਨਵੰਬਰ ਦਸੰਬਰ ਦੇ ਵਿੱਚ ਹੈ, PSTET conduct ਕਰਾਇਆ ਜਾਏਗਾ, ਠੀਕ ਹੈ। Then ਉਸ ਤੋਂ ਬਾਅਦ ਤੁਹਾਨੂੰ ਨਵੀਆਂ ਭਰਤੀਆਂ ਜਿਹੜੀਆਂ ਨੇ ਦੇਖਣ ਨੂੰ ਮਿਲਣਗੀਆਂ। ਫਿਲਹਾਲ ਜਿਹੜੀਆਂ ਪੁਰਾਣੀਆਂ ਭਰਤੀਆਂ ਚੱਲ ਰਹੀਆਂ ਨੇ, ਉਹਨਾਂ ਦਾ ਪ੍ਰੋਸੈਸ ਜਿਹੜਾ ਬਹੁਤ ਸਹੀ ਤਰੀਕੇ ਨਾਲ ਜਿਹੜਾ ਛੇਤੀ ਹੀ ਕੰਪਲੀਟ ਹੋ ਜਾਣਾ ਹੈ। ਆਉਣ ਵਾਲੇ ਸਮੇਂ ਦੇ ਵਿੱਚ 2025 ਦੇ ਵਿੱਚ ਵੀ ਤੁਹਾਨੂੰ ਜਿਹੜੀਆਂ ਨੇ ਮਾਸਟਰ ਕੈਡਰ ਦੀਆਂ, ETT ਦੀਆਂ ਪੋਸਟਾਂ ਦੇਖਣ ਨੂੰ ਮਿਲਣਗੀਆਂ, ਠੀਕ ਹੈ ਜੀ। ਜਿਵੇਂ ਤੁਹਾਨੂੰ ਪਤਾ ਹੈ ਕਿ 23 64 ਭਰਤੀ ਬਾਰਡਰ ਏਰੀਏ ਦੀ ਜਿਹੜੀ ਕੰਪਲੀਟ ਕੀਤੀ ਜਾਏਗੀ, 5994 ਦਾ ਵੀ ਪ੍ਰੋਸੈਸ ਹਲੇ ਫਿਲਹਾਲ ਚੱਲ ਰਿਹਾ ਹੈ। ਤੇ ਫਿਰ ਆਪਣੇ ਕੋਲ ਜਿਹੜਾ PSTET ਤੋਂ ਬਾਅਦ ਮਾਸਟਰ ਕੈਡਰ ਤੁਹਾਨੂੰ ਜਿਹੜਾ ਦੇਖਣ ਨੂੰ ਮਿਲੇਗਾ, ਸਾਰੇ ਹੀ ਸਬਜੈਕਟ ਦਾ ਦੇਖਣ ਨੂੰ ਮਿਲੇਗਾ। ਕਲੀਅਰ ਹੈ? ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ। ਇਸ ਚੈਨਲ ਤੇ ਤੁਹਾਨੂੰ ਟੀਚਿੰਗ ਦੇ ਐਗਜ਼ਾਮ ਦੇ ਰਿਲੇਟਡ ਹਰ ਪ੍ਰਕਾਰ ਦੀ ਜਿਹੜੀ ਜਾਣਕਾਰੀ ਹੈ ਟਾਈਮ ਟੂ ਟਾਈਮ ਮਿਲਦੀ ਰਹੇਗੀ ਜੀ। Telegram group ਬਣਿਆ ਹੋਇਆ, ਉੱਥੇ ਜਾ ਕੇ ਤੁਸੀਂ ਜੁੜ ਸਕਦੇ ਹੋ। ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਹਰ ਪ੍ਰਕਾਰ ਦੀ ਜਾਣਕਾਰੀ ਜਿਹੜੀ ਹੈ ਤੁਹਾਨੂੰ Telegram group ਦੇ ਵਿੱਚ ਜਿਹੜੀ ਹੈ ਅਵੇਲੇਬਲ ਹੁੰਦੀ ਹੈ। ਕਲੀਅਰ ਹੈ? ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਕਿਸੇ ਵੀ ਭਰਤੀ ਨੂੰ ਲੈ ਕੇ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਫਿਲਹਾਲ ਉਮੀਦ ਕਰਦੇ ਹਾਂ ਕਿ 19 ਜੂਨ ਨੂੰ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਉਹਦੇ ਵਿੱਚ ਕੋਈ ਨਾ ਕੋਈ ਜਿਹੜੀ ਪੋਜ਼ੀਟਿਵ ਨਿਊਜ਼ ਹੈ ਉਹ ਦੇਖਣ ਨੂੰ ਮਿਲੇਗੀ ਹੀ ਮਿਲੇਗੀ, ਕਿਉਂਕਿ ਦੇਖੋ, ਚਾਹੇ ਕੋਈ ਵੀ ਟਾਈਪ ਦੀ ਪੋਸਟ ਹੋਵੇ, ਮਾਸਟਰ ਕੈਡਰ ਹੋਣ, ਲੈਕਚਰਰ ਹੋਣ, ਜਿਨ੍ਹਾਂ ਦੀਆਂ ਪ੍ਰਮੋਸ਼ਨਾਂ ਹੋਣੀਆਂ ਨੇ, ਉਸ ਤੋਂ ਬਾਅਦ ਜਿਹੜੀਆਂ ਬਾਕੀ ਬਚੀਆਂ ਹੋਈਆਂ ਖਾਲੀ ਪੋਸਟਾਂ ਹੋਣਗੀਆਂ, ਉਹਨਾਂ ਦੀ ਨਵੀਂ ਭਰਤੀ ਜਿਹੜੀ ਹੈ ਤੁਹਾਨੂੰ ਦੇਖਣ ਨੂੰ ਮਿਲੇਗੀ ਹੀ ਮਿਲੇਗੀ। ਕਲੀਅਰ ਹੈ ਜੀ? ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। I hope ਤੁਹਾਡੇ ਲਈ ਇਹ ਵੀਡੀਓ ਜਿਹੜੀ ਹੈ ਹੈਲਪਫੁਲ ਰਹੇਗੀ। ਬਾਕੀ ਜਿਹੜੇ ਕੈਂਡੀਡੇਟਸ ਨੇ ਮਾਸਟਰ ਕੈਡਰ ਤੇ NTT ਦੀ ਤਿਆਰੀ ਕਰਨੀ ਆ, ਉਹ ਜ਼ਰੂਰ ਆਪਣੀ ਤਿਆਰੀ ਸਟਾਰਟ ਕਰੋ, ਠੀਕ ਹੈ। ਤਿਆਰੀ ਆਪਦੀ ਨਾਲ ਨਾਲ ਕਰੀ ਜਾਓ, ਕਿਉਂਕਿ ਦੇਖੋ, ਅੱਜ ਨਹੀਂ ਕੱਲ੍ਹ ਨੂੰ ਪੋਸਟਾਂ ਤਾਂ ਨਿਕਲ ਜਾਣਗੀਆਂ। ਤੁਸੀਂ ਆਪਦੀ ਤਿਆਰੀ ਜਿਹੜੀ ਆ ਉਹ ਪਹਿਲ ਦੇ ਆਧਾਰ 'ਤੇ ਜਿਹੜੀ ਆ ਕੰਪਲੀਟ ਰੱਖਿਓ। ਕਲੀਅਰ ਹੈ? ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਲੈ ਕੇ। I hope ਤੁਹਾਡੇ ਲਈ ਵੀਡੀਓ ਜਿਹੜੀ ਹੈ ਹੈਲਪਫੁਲ ਰਹੇਗੀ। ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਲੈ ਕੇ। ਵੀਡੀਓ ਦੇਖਣ ਤੁਹਾਡਾ ਧੰਨਵਾਦ। Thank you.